ਪੰਜਾਬ ਭਾਜਪਾ ਵੱਲੋਂ ਜਾਰੀ ਕੀਤੀ ਗਈ ਲਿਸਟ ਵਿੱਚ ਫਾਜ਼ਿਲਕਾ ਜ਼ਿਲ੍ਹੇ ਨੂੰ ਨਵਾਂ ਭਾਜਪਾ ਦਾ ਪ੍ਰਧਾਨ ਮਿਲ ਗਿਆ ਹੈ। ਨਵਾਂ ਭਾਜਪਾ ਦਾ ਪ੍ਰਧਾਨ ਜਲਾਲਾਬਾਦ ਨਾਲ ਸੰਬੰਧ ਰੱਖਦਾ ਹੈ ਅਤੇ ਜ਼ਿਲ੍ਹਾ ਭਾਜਪਾ ਦਾ ਪ੍ਰਧਾਨ ਕਾਕਾ ਕੰਬੋਜ ਨੂੰ ਬਣਾਇਆ ਗਿਆ ਹੈ। ਕਾਕਾ ਕੰਬੋਜ ਨੂੰ ਜ਼ਿਲ੍ਹਾ ਭਾਜਪਾ ਦਾ ਪ੍ਰਧਾਨ ਬਣਨ ਤੇ ਫਾਜ਼ਿਲਕਾ ਵਿੱਚ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ ਅਤੇ ਮਠਾਈਆਂ ਵੰਡੀਆਂ ਗਈਆਂ ਅਤੇ ਮੂੰਹ ਮਿੱਠਾ ਕਰਾਇਆ ਗਿਆ। ਇਸ ਮੌਕੇ ਪੰਜਾਬ ਭਾਜਪਾ ਵੱਲੋਂ ਜਾਰੀ ਕੀਤੀ ਗਈ ਲਿਸਟ ਵਿੱਚ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਸ਼੍ਰੀ ਰੰਜਮ ਕਾਮਰਾ ਨੂੰ ਵੀ ਪੰਜਾਬ ਦਾ ਕੋਆਰਡੀਨੇਟਰ ਬਣਾਇਆ ਗਿਆ ਹੈ। ਉਹਨਾਂ ਦੇ ਕੋਆਰਡੀਨੇਟਰ ਬਣਾਉਣ ਤੇ ਫਾਜ਼ਿਲਕਾ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਦਾਣਾ ਮੰਡੀ ਵਿੱਚ ਪੂਰੀ ਤਰ੍ਹਾਂ ਮਠਾਈਆਂ ਵੰਡੀਆਂ ਗਈਆਂ, ਜੋ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਸ ਮੌਕੇ ਨਵੇਂ ਬਣੇ ਪ੍ਰਧਾਨ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ
ਕੀ ਕਹੋਗੇ ਅੱਜ ਜਿਹੜਾ ਕਾਕਾ ਕੰਬੋਜ ਜੀ ਨੂੰ ਜਿਹੜਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ?
ਅਸੀਂ ਬਹੁਤ ਧੰਨਵਾਦੀ ਹਾਂ ਸੁਨੀਲ ਕੁਮਾਰ ਜਾਖੜ ਜੀ ਦੇ, ਪੰਜਾਬ ਪ੍ਰਧਾਨ ਬੀਜੇਪੀ ਦਾ, ਤੇ ਸੰਦੀਪ ਜਾਖੜ ਜੀ ਦਾ, ਜਿਨ੍ਹਾਂ ਨੇ ਕਾਕਾ ਕੰਬੋਜ ਜੀ ਨੂੰ ਅੱਜ ਜ਼ਿਲ੍ਹਾ ਪ੍ਰਧਾਨ ਬਣਾਇਆ ਬੀਜੇਪੀ ਦਾ। ਅਤੇ ਅਸੀਂ ਇਸ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਵੀ ਪਹਿਲੀ ਪਾਰਟੀ ਹੈ ਜਿਸ ਨੇ ਕੰਬੋਜ ਬਰਾਦਰੀ ਦਾ ਅੱਜ ਤੱਕ ਕੋਈ ਵੀ ਕਿਸੇ ਪਾਰਟੀ ਨੇ ਵੀ ਜ਼ਿਲ੍ਹਾ ਪ੍ਰਧਾਨ ਨਹੀਂ ਬਣਾਇਆ ਕਿਸੇ ਕੰਬੋਜ ਬਰਾਦਰੀ ਦੇ ਬੰਦੇ ਨੂੰ। ਅਸੀਂ ਬਹੁਤ ਧੰਨਵਾਦੀ ਹਾਂ ਬੀਜੇਪੀ ਪਾਰਟੀ ਦੇ, ਜਿਨ੍ਹਾਂ ਨੇ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਨੇ ਕਾਕਾ ਕੰਬੋਜ ਜੀ ਨੂੰ ਅੱਜ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ।
ਕੀ ਕਹੋਗੇ, ਕਿਸ ਤਰ੍ਹਾਂ ਦੇ ਨਾਲ ਪਾਰਟੀ ਦੀ ਅੱਗੇ ਰੂਪਰੇਖਾ ਰਹੇਗੀ ਫਿਰ, ਜਿਵੇਂ ਇਹਨਾਂ ਹੁਣ ਪ੍ਰਧਾਨ ਬਣੇ ਨੇ, ਕਿਵੇਂ ਚਲਾਓਗੇ ਪਾਰਟੀ?
ਪਾਰਟੀ ਦੀ ਰੂਪਰੇਖਾ ਵੇਖੋ ਜੀ, ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲੂਗੀ ਤੇ ਸਾਰਿਆਂ ਨੂੰ ਨਾਲ ਲੈ ਕੇ, ਸਾਰੀਆਂ ਕਮਿਊਨਿਟੀਆਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਇੱਕ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਇਆ ਜਾਵੇਗਾ ਅਤੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲੇਗੀ ਪਾਰਟੀ।
ਕੀ ਪ੍ਰਧਾਨ ਜੀ, ਕੀ ਕਹੋਗੇ ਅੱਜ ਜਿਹੜੀ ਨਿਯੁਕਤੀ ਕੀਤੀ ਗਈ ਹੈ ਜ਼ਿਲ੍ਹਾ ਪ੍ਰਧਾਨ ਦੀ?
ਅੱਜ ਪੰਜਾਬ ਭਾਜਪਾ ਵੱਲੋਂ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਕੁਮਾਰ ਜਾਖੜ ਜੀ ਔਰ ਪੰਜਾਬ ਬੀਜੇਪੀ ਦੇ ਇੰਚਾਰਜ ਰੂਪਾਨੀ ਜੀ ਔਰ ਸੰਗਠਨ ਮੰਤਰੀ ਜੀ ਵੱਲੋਂ ਪੰਜਾਬ ਭਾਜਪਾ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀਆਂ ਕੀਤੀਆਂ ਗਈਆਂ। ਪਹਿਲਾਂ ਤਾਂ ਸਾਰਿਆਂ ਨੂੰ ਵਧਾਈ ਔਰ ਉਸ ਤੋਂ ਬਾਅਦ ਜਿਹੜੀ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਾਕਾ ਕੰਬੋਜ ਜੀ ਦੀ ਜੋ ਨਿਯੁਕਤੀ ਹੋਈ ਹੈ, ਮੈਂ ਸਮੂਹ ਬੀਜੇਪੀ ਵਰਕਰਾਂ ਨੂੰ ਔਰ ਕੰਬੋਜ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਹਾਈ ਕਮਾਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਯੁਵਾ ਨੂੰ ਮੌਕਾ ਦਿੱਤਾ ਔਰ ਉਮੀਦ ਕਰਦਾ, ਉਹਨਾਂ ਨੂੰ ਸ਼ੁਭੇਛਾਵਾਂ ਦੇਣਾ ਕਿ ਉਹ ਬੜੀ ਲਗਨ ਨਾਲ, ਮਿਹਨਤ ਨਾਲ ਪਾਰਟੀ ਦਾ ਕੰਮ ਕਰਨਗੇ ਔਰ ਪਾਰਟੀ ਦੀ ਤਰੱਕੀ ਵਾਸਤੇ।
ਕੀ ਕਹੋਗੇ, ਅੱਜ ਤੁਹਾਡੀ ਨਿਯੁਕਤੀ ਹੋਈ ਹੈ ਜ਼ਿਲ੍ਹਾ ਪ੍ਰਧਾਨ ਦੇ ਰੂਪ ਵਿੱਚ?
ਸਾਰੀ ਬੀਜੇਪੀ ਟੀਮ ਦਾ, ਸਾਡੀ ਹਾਈ ਕਮਾਂਡ ਦਾ, ਸਾਡੇ ਪੰਜਾਬ ਦੇ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਨੱਡਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਖਾਸ ਤੌਰ ਤੇ ਡਿਸਟ੍ਰਿਕਟ ਫਾਜ਼ਿਲਕਾ ਦੇ ਸਾਰੇ ਭਰਾਵਾਂ ਦਾ, ਬੀਜੇਪੀ ਵਰਕਰਾਂ ਦਾ, ਲੀਡਰ ਸਾਹਿਬਾਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ OBC ਵਰਗ ਦੇ ਬੰਦੇ ਨੂੰ, ਇੱਕ ਆਮ ਘਰ ਦੇ ਬੰਦੇ ਨੂੰ ਅੱਜ ਬੀਜੇਪੀ ਦੀ ਜਿਹੜਾ ਬਹੁਤ ਵਧੀਆ ਵੱਡਾ ਅਹੁਦਾ ਦਿੱਤਾ ਹੈ। ਸਾਰੀ ਬੀਜੇਪੀ ਦਾ ਤੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕਹੋਗੇ, ਕਿਸ ਤਰ੍ਹਾਂ ਦੇ ਨਾਲ ਜਿਹੜਾ ਅੱਗੇ ਪਾਰਟੀ ਦੀ ਕਮਾਨ ਚੱਲੇਗੀ, ਜਿਵੇਂ ਤੁਸੀਂ ਹੁਣ ਨਵੇਂ ਜ਼ਿਲ੍ਹਾ ਪ੍ਰਧਾਨ ਬਣੇ ਹੋ, ਕੀ ਕਹੋਗੇ ਇਹਨਾਂ
ਜੋ ਪਾਰਟੀ ਦਾ ਹੁਕਮ ਹੋਏਗਾ, ਜੋ ਪ੍ਰਧਾਨ ਜੀ ਦਾ ਹੁਕਮ ਹੋਵੇਗਾ, ਉਹ ਹੁਕਮ ਨੂੰ ਵਜਾਵਾਂਗੇ ਔਰ ਪਾਰਟੀ ਨੂੰ ਬੜੀ ਅੱਗੇ ਲੈ ਕੇ ਜਾਵਾਂਗੇ। ਔਰ ਮੇਰੀ ਗੱਲ ਅੱਜ ਦੀ ਤੁਸੀਂ ਇਹ ਰਿਕਾਰਡ ਕਰਕੇ ਰੱਖਿਆ ਜੇ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਟੋਟਲੀ ਬੀਜੇਪੀ ਦੀ ਇੱਥੇ ਸੀਟਾਂ ਆਉਣਗੀਆਂ ਔਰ ਬੀਜੇਪੀ ਦੀ ਸਰਕਾਰ ਬਣੇਗੀ।
24 ਦੇ ਇਲੈਕਸ਼ਨ ਨੂੰ ਲੈ ਕੇ ਕੀ ਕਹੋਗੇ, ਕਿਸ ਤਰ੍ਹਾਂ ਦੇ ਨਾਲ ਤਿਆਰੀ ਰਹੇਗੀ?
ਬਿਲਕੁਲ ਜੀ, ਸਾਡੀ ਤਿਆਰੀ ਬਿਲਕੁਲ ਬਹੁਤ ਵਧੀਆ ਮੁਕੰਮਲ ਹੈ ਕਿ ਬਹੁਤ ਅੱਛੇ ਕੈਂਡੀਡੇਟ ਦੇਗੀ ਬੀਜੇਪੀ। ਤਾਂ ਦੂਜੀਆਂ ਸਰਕਾਰਾਂ ਨੂੰ ਤੁਸੀਂ ਵੇਖ ਹੀ ਰਹੇ ਹੋ ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਹੋਇਆ ਪਿਆ ਔਰ ਇਹਨਾਂ ਦੇ ਜੀ ਲੀਡਰ ਜੋ ਅੱਜ ਕਰ ਰਹੇ ਨੇ, ਉਹ ਤੁਹਾਡੇ ਸਾਹਮਣੇ ਹੈ। ਔਰ ਪੰਜਾਬ ਦੀ ਇੱਕ ਮਜਬੂਰੀ ਬਣ ਜਾਏਗੀ ਕਿ ਅਸੀਂ ਜੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਨਹੀਂ ਲਿਆਂਦੇ ਤੇ ਪੰਜਾਬ ਜਿਹੜਾ ਹੈ, ਉਹ ਸਾਡੇ ਹੱਥੋਂ ਬਾਹਰ ਚਲਾ ਜਾਏਗਾ।
ਸਰ, ਹੁਣ ਕੀ ਸੰਦੇਸ਼ ਦੇਣਾ ਚਾਹੋਗੇ ਬੀਜੇਪੀ ਦੇ ਵਰਕਰਾਂ ਨੂੰ?
ਮੈਂ ਸਾਰੇ ਵਰਕਰਾਂ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਆਪਾਂ ਸਾਰੇ ਇਕਜੁੱਟ ਹੋ ਕੇ, ਰਲ ਮਿਲ ਕੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦਾ, ਬੀਜੇਪੀ ਦਾ ਔਰ ਸਾਰੇ ਪੰਜਾਬ ਦੇ ਵਿੱਚ ਆਪਾਂ ਬੀਜੇਪੀ ਦਾ ਝੰਡਾ ਬੁਲੰਦ ਕਰਨਾ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਪਾਂ ਸਾਰਿਆਂ ਨੇ, ਸਾਰੇ ਭੈਣਾਂ ਭਰਾਵਾਂ ਨੇ ਰਲ ਕੇ ਕੰਮ ਕਰਨਾ ਹੈ ਔਰ ਬੀਜੇਪੀ ਨੂੰ ਮਜ਼ਬੂਤ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।